ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲਗਾਤਾਰ ਇੱਕੀ ਦਿਨ ਤੱਕ ਇੱਕੀ ਵਾਰ ਰੋਜ਼ਾਨਾ ਇਹ ਸ਼ਬਦ ਬੋਲਣਾ ਹੈ ਤਾਂ ਸਾਡੇ ਮਨ ਦੀ ਜੋ ਵੀ ਇੱਛਾ ਹੈ ਉਹ ਜ਼ਰੂਰ ਪੂਰੀ ਹੋ ਜਾਵੇਗੀ। ਚਾਹੇ ਸਾਡੇ ਮਨ ਦੀ ਇੱਛਾ ਬਹੁਤ ਜ਼ਿਆਦਾ ਧਨ ਕਮਾਉਣਾ ਹੋਵੇ, ਚਾਹੇ ਸਾਡੇ ਮਨ ਦੀ ਖੁਸ਼ੀ ਹੋਵੇ ਜਾਂ ਸਾਡੇ ਸਰੀਰ ਦੀ ਤੰਦਰੁਸਤੀ ਹੋਵੇ। ਕਹਿਣ ਤੋਂ ਭਾਵ ਇਹ ਹੈ ਕਿ ਜੋ ਵੀ ਸਾਨੂੰ ਚਾਹੀਦਾ ਹੈ ਉਹ ਇੱਕੀ ਵਾਰ ਬੋਲਣ ਦੇ ਨਾਲ ਸਾਨੂੰ ਮਿਲ ਜਾਵੇਗਾ। ਤਾਂ ਉਹ ਕਿਹੜਾ ਸ਼ਬਦ ਹੈ, ਕਿਸ ਤਰੀਕੇ ਦੇ ਨਾਲ ਬੋਲਣਾ ਹੈ, ਕਿਉਂ ਬੋਲਣਾ ਹੈ ਅਤੇ ਉਹ ਸ਼ਬਦ ਕਿਸ ਤਰ੍ਹਾਂ ਕੰਮ ਕਰਦਾ ਹੈ। ਸਾਧ ਸੰਗਤ ਜੀ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ, ਕਿਉਂਕਿ ਜਦੋਂ ਆਪਾਂ ਗੱਲ ਨੂੰ ਸਮਝਾਂਗੇ ਤਾਂ ਹੀ ਸਾਡੇ ਉੱਤੇ ਅਸਰ ਹੋਵੇਗਾ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਇਸ ਗੱਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਜ਼ਰੂਰ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਸਾਧ ਸੰਗਤ ਜੀ, ਆਪਾਂ ਜੋ ਵੀ ਅੱਜ ਹਾਂ, ਜੋ ਸਾਡੇ ਮਨ ਨੇ ਅੱਜ ਸੋਚਿਆ ਹੈ ਉਹ ਆਪਾਂ ਅੱਜ ਹਾਂ, ਅਤੇ ਜੋ ਅਸੀਂ ਸੋਚਦੇ ਹਾਂ ਉਹੀ ਅਸੀਂ ਕੱਲ੍ਹ ਬਣ ਜਾਵਾਂਗੇ, ਉਹੀ ਸਾਡਾ ਭਵਿੱਖ ਬਣੇਗਾ। ਤਾਂ ਇੱਥੇ ਇਹ ਗੱਲ ਚੰਗੀ ਤਰ੍ਹਾਂ ਦਿਲ ਦਿਮਾਗ ਦੇ ਵਿੱਚ ਬਿਠਾ ਲਓ। ਇਸ ਗੱਲ ਨੂੰ ਸਾਨੂੰ ਸਮਝਣਾ ਪੈਣਾ ਹੈ ਕਿ ਸਾਡੀ ਸੋਚ ਹੀ ਸਾਡੇ 'ਤੇ ਅਸਰ ਕਰਦੀ ਹੈ। ਸਾਡੀ ਸੋਚਣੀ ਅਤੇ ਸਾਡੀ ਕਰਨੀ ਹੀ ਸਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਜਾਂ ਨਾ ਕਾਮਯਾਬ ਬਣਾਉਂਦੀ ਹੈ। ਸਾਡੀ ਸੋਚ ਦੇ ਆਧਾਰ 'ਤੇ ਹੀ ਸਾਨੂੰ ਹਰ ਇੱਕ ਚੀਜ਼ ਮਿਲਦੀ ਹੈ, ਸਾਡੀ ਝੋਲੀ ਦੇ ਵਿੱਚ ਪੈਂਦੀ ਹੈ। ਜੇ ਅੱਜ ਆਪਾਂ ਚੰਗਾ ਸੋਚਦੇ ਹਾਂ, ਚੰਗੇ ਕੰਮ ਕਰਦੇ ਹਾਂ ਤਾਂ ਆਉਣ ਵਾਲਾ ਸਮਾਂ ਸਾਡਾ ਚੰਗਾ ਹੋਵੇਗਾ, ਸਭ ਚੀਜ਼ਾਂ ਸਾਡੀ ਝੋਲੀ ਦੇ ਵਿੱਚ ਹੋਣਗੀਆਂ। ਪਰ ਜੇਕਰ ਅੱਜ ਅਸੀਂ ਮਾੜੇ ਕੰਮ ਕਰਦੇ ਹਾਂ, ਮਾੜਾ ਸੋਚਦੇ ਹਾਂ, ਸਾਡੀ ਸੋਚ ਮਾੜੀ ਹੈ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੁੱਖ, ਪਰੇਸ਼ਾਨੀਆਂ, ਚਿੰਤਾਵਾਂ ਦੇ ਵਿੱਚ ਹੁੰਦੇ ਹਾਂ, ਸਾਨੂੰ ਪਛਤਾਵਾ ਹੁੰਦਾ ਹੈ। ਇਸ ਕਰਕੇ ਸਾਨੂੰ ਹਮੇਸ਼ਾ ਚੰਗਾ ਸੋਚਣਾ ਚਾਹੀਦਾ ਹੈ। ਜੇ ਚੰਗਾ ਸੋਚਾਂਗੇ ਤਾਂ ਹੀ ਸਾਡੇ ਨਾਲ ਚੰਗਾ ਹੋਵੇਗਾ। ਪਰ ਮਾਫ ਕਰਨਾ, ਆਪਣੇ ਵਿੱਚੋਂ ਬਹੁਤੇ ਮਨੁੱਖ ਸੰਗਤ ਜੀ ਅਜਿਹੇ ਹਨ ਜਿਨ੍ਹਾਂ ਨੇ ਆਪਣੇ ਮਨ ਨੂੰ ਡਸਟਬਿਨ ਬਣਾ ਕੇ ਰੱਖਿਆ ਹੋਇਆ ਹੈ, ਕੂੜਾਦਾਨ ਬਣਾ ਦਿੱਤਾ ਹੈ, ਜਿਸ ਦੇ ਵਿੱਚ ਆਪਾਂ ਸਾਰੇ ਘਰ ਦਾ ਕੂੜਾ ਕਰਕਟ, ਗੰਦਗੀ ਪਾਉਂਦੇ ਹਾਂ। ਉਸੇ ਤਰ੍ਹਾਂ ਆਪਣੇ ਮਨ ਨੂੰ ਬਣਾ ਲਿਆ ਹੈ। ਜੋ ਚੀਜ਼ ਵੀ ਮਿਲਦੀ ਹੈ ਉਹ ਅਸੀਂ ਆਪਣੇ ਮਨ ਦੇ ਵਿੱਚ ਪਾ ਦਿੰਦੇ ਹਾਂ। ਭਾਵ ਕਿ ਲੋਕਾਂ ਦੀ ਨਿੰਦਿਆ, ਚੁਗਲੀ, ਪਰਾਈ ਚੰਗੀਆਂ ਮਾੜੀਆਂ ਫਿਲਮਾਂ ਦੇਖਣੀਆਂ, ਗੁੱਸਾ, ਕ੍ਰੋਧ, ਜੋ ਵੀ ਸਾਨੂੰ ਚੰਗਾ ਮੰਦਾ ਮਿਲਦਾ ਹੈ ਅਸੀਂ ਆਪਣੇ ਮਨ ਦੇ ਵਿੱਚ ਪਾਈ ਜਾਂਦੇ ਹਾਂ।
ਅਸੀਂ ਉਹ ਦੇਖੀ ਜਾਂਦੇ ਹਾਂ ਕਿ ਸਾਡੇ ਮਨ ਦੇ ਲਈ ਕੀ ਚੀਜ਼ ਸਹੀ ਹੈ, ਕੀ ਗਲਤ ਹੈ, ਇਹ ਅਸੀਂ ਬਿਲਕੁਲ ਵੀ ਨਹੀਂ ਸੋਚਦੇ। ਹਰ ਇੱਕ ਚੀਜ਼ ਨੂੰ ਆਪਣੇ ਮਨ ਦੇ ਵਿੱਚ ਭਰੀ ਜਾਂਦੇ ਹਾਂ ਤੇ ਫਿਰ ਜਦੋਂ ਮਨ ਦੇ ਵਿੱਚ ਭਰਾਂਗੇ ਗਲਤ ਚੀਜ਼ਾਂ ਨੂੰ, ਤਾਂ ਫਿਰ ਸਾਡੇ ਨਾਲ ਸਹੀ ਕਿਵੇਂ ਹੋਵੇਗਾ? ਹੁਣ ਤੁਸੀਂ ਆਪ ਹੀ ਸੋਚੋ ਸੰਗਤ ਜੀ ਕਿ ਡਸਟਬਿਨ, ਕੂੜਾਦਾਨ, ਜੇਕਰ ਉਹ ਕੂੜਾਦਾਨ ਸਾਨੂੰ ਕਵੇ ਕਿ ਮੇਰੇ ਵਿੱਚੋਂ ਬਦਬੂ ਕਿਉਂ ਆਉਂਦੀ ਹੈ, ਮੈਂ ਇੰਨਾ ਗੰਦਾ ਕਿਉਂ ਹਾਂ, ਆਪਾਂ ਇਹੀ ਕਹਾਂਗੇ ਕਿ ਜੇ ਤੇਰੇ ਵਿੱਚ ਗੰਦਗੀ ਹੀ ਭਰੀ ਹੋਈ ਹੈ, ਹਰ ਵੇਲੇ ਉਹ ਗੰਦਗੀ ਦੇ ਵਿੱਚ ਰਹਿੰਦਾ ਹੈ, ਤਾਂ ਤੇਰੇ ਵਿੱਚੋਂ ਬਦਬੂ ਹੀ ਆਵੇਗੀ। ਉਸੇ ਹੀ ਤਰ੍ਹਾਂ ਸੰਗਤ ਜੀ ਸਾਡਾ ਮਨ ਹੈ, ਜੇਕਰ ਅਸੀਂ ਆਪਣੇ ਮਨ ਦੇ ਵਿੱਚ ਗੰਦੇ ਵਿਚਾਰ ਭਰਦੇ ਰਹਾਂਗੇ, ਆਪਣੇ ਮਨ ਦੇ ਵਿੱਚ ਨਿੰਦਿਆ, ਚੁਗਲੀ, ਲੋਕਾਂ ਦੀ ਬੁਰਾਈ ਕਰਨਾ, ਗੁੱਸਾ, ਕ੍ਰੋਧ ਭਰਦੇ ਰਹਾਂਗੇ, ਬਦਲੇ ਦੇ ਵਿੱਚ ਅਸੀਂ ਚੰਗਾ ਭਾਲਾਂਗੇ ਤਾਂ ਬਦਲੇ ਦੇ ਵਿੱਚ ਵੀ ਸਾਨੂੰ ਇਹ ਚੀਜ਼ਾਂ ਹੀ ਮਿਲਣਗੀਆਂ। ਇਸੇ ਕਰਕੇ ਸਾਨੂੰ ਕਿਹਾ ਜਾਂਦਾ ਹੈ ਕਿ ਸਾਡੇ ਮਨ ਨੂੰ ਖੁਰਾਕ ਚੰਗੀ ਦੇਣੀ ਚਾਹੀਦੀ ਹੈ। ਜਿੰਨੀ ਖੁਰਾਕ ਚੰਗੀ ਦੇਵਾਂਗੇ ਆਪਣੇ ਮਨ ਨੂੰ, ਓਨਾ ਹੀ ਚੰਗਾ ਸਾਡੇ ਨਾਲ ਹੋਵੇਗਾ। ਤਾਂ ਅੱਜ ਤੋਂ ਪਹਿਲੀ ਗੱਲ ਇਹ ਹੈ ਕਿ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਗੱਲ ਆਪਣੇ ਆਪ ਨੂੰ ਵਾਰ-ਵਾਰ ਯਾਦ ਕਰਵਾਉਣੀ ਹੈ, ਕਿਉਂਕਿ ਦਿਨ ਦੇ ਵਿੱਚ ਆਪਾਂ ਕਈ ਹਾਲਾਤਾਂ ਦੇ ਵਿੱਚੋਂ ਲੰਘਦੇ ਹਾਂ, ਕਈ ਲੋਕਾਂ ਦੇ ਨਾਲ ਮਿਲਦੇ ਹਾਂ, ਕਈ ਲੋਕ ਸਾਡੇ ਕੋਲ ਆ ਕੇ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਨ, ਕਿਸੇ ਦੀ ਬੁਰਾਈ ਕਰਦੇ ਹਨ। ਆਪਾਂ ਨਹੀਂ ਵੀ ਕਰਨਾ ਚਾਹੁੰਦੇ, ਪਰ ਸਾਡੇ ਕੋਲ ਲੋਕ ਆ ਕੇ ਕਰਦੇ ਹਨ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰੀ ਜਾਂਦੇ ਹਨ। ਪਰ ਜਦੋਂ ਵੀ ਕੋਈ ਗੱਲ ਕਰਦਾ ਹੈ, ਆਪਾਂ ਆਪਣੇ ਆਪ ਨੂੰ ਇਹੀ ਕਹਿਣਾ ਹੈ ਕਿ ਮੇਰਾ ਮਨ ਕੂੜਾਦਾਨ ਨਹੀਂ ਹੈ, ਡਸਟਬਿਨ ਨਹੀਂ ਹੈ, ਮੈਂ ਇਸ ਦੇ ਵਿੱਚ ਗੰਦਗੀ ਨਹੀਂ ਭਰ ਸਕਦਾ। ਜਦੋਂ ਆਪਾਂ ਆਪਣੇ ਮਨ ਦੇ ਵਿੱਚੋਂ ਗੱਲ ਗੰਦ ਨੂੰ ਭਰਨ ਤੋਂ ਇਨਕਾਰ ਕਰ ਦੇਵਾਂਗੇ ਤਾਂ ਸਾਡਾ ਮਨ ਉਸ ਗੱਲ ਨੂੰ ਸਵੀਕਾਰ ਕਰੇਗਾ। ਸੋ ਆਪਾਂ ਆਪਣੇ ਮਨ ਨੂੰ ਸਿਰਫ ਚੰਗੀਆਂ ਗੱਲਾਂ ਹੀ ਸਵੀਕਾਰ ਕਰਨ ਨੂੰ ਸਿਖਾਉਣੀਆਂ ਹਨ, ਚੰਗੀਆਂ ਗੱਲਾਂ ਇਸ ਦੇ ਵਿੱਚ ਭਰਨੀਆਂ ਹਨ। ਜਿਸ ਤਰ੍ਹਾਂ ਆਪਾਂ ਆਪਣੇ ਖਾਣ ਪੀਣ ਵੱਲ ਧਿਆਨ ਦਿੰਦੇ ਹਾਂ, ਕੱਪੜਿਆਂ ਵੱਲ ਧਿਆਨ ਦਿੰਦੇ ਹਾਂ, ਪਰ ਜੇਕਰ ਆਪਾਂ ਆਪਣੇ ਮਨ ਵੱਲ ਵੀ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਅਸੀਂ ਆਪਣੇ ਮਨ ਦਾ ਵੀ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ। ਸੰਗਤ ਜੀ, ਇਸ ਗੱਲ ਨੂੰ ਤੁਸੀਂ ਹਲਕੇ ਦੇ ਵਿੱਚ ਨਹੀਂ ਲੈਣਾ, ਪਰ ਜਿਸ ਮਨੁੱਖ ਨੇ ਇਸ ਗੱਲ ਨੂੰ ਸਮਝ ਲਿਆ ਕਿ ਸਾਡਾ ਮਨ ਹੀ ਸਾਡੀ ਕਾਮਯਾਬੀ ਹੈ, ਸਾਡੀ ਤਰੱਕੀ ਹੈ, ਸਾਡੀ ਖੁਸ਼ਹਾਲੀ ਦਾ ਕਾਰਨ ਹੈ, ਉਹਨਾਂ ਨੇ ਇਹ ਸਭ ਚੀਜ਼ਾਂ ਪਾ ਲਈਆਂ, ਕਿਉਂਕਿ ਸਾਨੂੰ ਸਾਡੇ ਮਨ ਦੇ ਹਿਸਾਬ ਦੇ ਨਾਲ ਸਭ ਕੁਛ ਹੀ ਮਿਲਦਾ ਹੈ। ਜਿੱਥੇ ਮਰਜ਼ੀ ਭੱਜ ਲਓ, ਜੋ ਮਰਜ਼ੀ ਕਰ ਲਓ, ਪਰ ਜਿੰਨੀ ਦੇਰ ਤੱਕ ਅਸੀਂ ਆਪਣੇ ਮਨ ਦੇ ਉੱਤੇ ਕੰਟਰੋਲ ਨਹੀਂ ਕਰਦੇ, ਅਸੀਂ ਕਦੇ ਵੀ ਖੁਸ਼ ਨਹੀਂ ਰਹਿ ਸਕਦੇ ਜਿੰਨੀ ਦੇਰ ਤੱਕ ਅਸੀਂ ਆਪਣੇ ਮਨ ਦੇ ਵਿੱਚੋਂ ਚੰਗੇ ਵਿਚਾਰ ਨਹੀਂ ਭਰਦੇ। ਸਾਨੂੰ ਸਭ ਕੁਝ ਸਾਡੇ ਮਨ ਦੇ ਹਿਸਾਬ ਦੇ ਨਾਲ ਮਿਲਣਾ ਹੈ। ਇਸੇ ਕਰਕੇ ਆਪਾਂ ਆਪਣੇ ਮਨ ਨੂੰ ਮਜ਼ਬੂਤ ਕਰਨਾ ਹੈ, ਮਨ ਵਿੱਚ ਚੰਗੇ ਵਿਚਾਰ ਭਰਨੇ ਹਨ ਅਤੇ ਜੋ ਆਪਾਂ ਸ਼ਬਦ ਦੱਸਣ ਜਾ ਰਹੇ ਹਾਂ, ਸ਼ਬਦ ਕਿਹੜਾ ਬੋਲਣਾ ਹੈ, ਜੋ ਚੀਜ਼ ਵੀ ਸਾਨੂੰ ਚਾਹੀਦੀ ਹੈ। ਸੰਗਤ ਜੀ, ਮੰਨ ਲਓ ਕਿ ਅਸੀਂ ਬਹੁਤ ਬਿਮਾਰ ਰਹਿੰਦੇ ਹਾਂ। ਕਈ ਵਾਰ ਆਪਾਂ ਓਨੇ ਬਿਮਾਰ ਵੀ ਨਹੀਂ ਹੁੰਦੇ ਜਿੰਨੇ ਕਹਿ ਕਹਿ ਕੇ ਬਿਮਾਰ ਬਣ ਜਾਂਦੇ ਹਾਂ। ਆਪਣੇ ਮਨ ਨੂੰ ਬਿਮਾਰ ਮਹਿਸੂਸ ਕਰਦੇ ਹਾਂ। ਜੋ ਵੀ ਬਿਮਾਰੀ ਹੋਵੇ, ਕੋਈ ਵੀ ਸਰੀਰ ਨੂੰ ਰੋਗ ਲੱਗਿਆ ਹੋਵੇ, ਪਰ ਆਪਣੇ ਆਪ ਨੂੰ ਇਹ ਨਹੀਂ ਕਹਿਣਾ ਕਿ ਮੈਂ ਬਿਮਾਰ ਹਾਂ। ਇਹ ਗੱਲ ਤੁਸੀਂ ਇੱਕੀ ਦਿਨ ਕਹਿ ਕੇ ਦੇਖ ਲਓ। ਆਪਣੇ ਮਨ ਨੂੰ ਰੋਜ਼ਾਨਾ ਕਹਿਣਾ ਹੈ ਕਿ ਨਹੀਂ, ਮੈਂ ਤੰਦਰੁਸਤ ਹਾਂ, ਮੈਂ ਖੁਸ਼ ਹਾਂ। ਜਦੋਂ ਇਹ ਗੱਲਾਂ ਕਹੋਗੇ ਤਾਂ ਤੁਹਾਡਾ ਮਨ ਮਜ਼ਬੂਤ ਹੋਵੇਗਾ, ਮਨ ਦੇ ਵਿੱਚੋਂ ਇਹ ਨੈਗੇਟਿਵਿਟੀ ਗੱਲਾਂ ਨਿਕਲ ਜਾਣਗੀਆਂ। ਜਦੋਂ ਆਪਾਂ ਆਪਣੇ ਮਨ ਨੂੰ ਬਿਮਾਰ, ਦੁਖੀ ਦੁਖੀ ਕਹਿੰਦੇ ਰਹਾਂਗੇ ਤਾਂ ਸਾਡਾ ਮਨ ਉਹਨਾਂ ਗੱਲਾਂ ਨੂੰ ਸੱਚ ਮੰਨ ਲੈਂਦਾ ਹੈ। ਪਰ ਜਦੋਂ ਆਪਾਂ ਮਨ ਨੂੰ ਕਹਾਂਗੇ ਕਿ ਨਹੀਂ, ਤੂੰ ਤੰਦਰੁਸਤ ਹੈ, ਤੂੰ ਤਾਂ ਚੰਗਾ ਭਲਾ ਹੈ, ਤੂੰ ਹਰ ਇੱਕ ਕੰਮ ਕਰ ਸਕਦਾ ਹੈ, ਤਾਂ ਇਹਨੂੰ ਪੋਜ਼ੀਟਿਵ ਐਨਰਜੀ ਮਿਲੇਗੀ। ਸੱਚਮੁੱਚ ਆਪਣੇ ਆਪ ਨੂੰ ਤੰਦਰੁਸਤ ਮਹਿਸੂ ਤੰਦਰੁਸਤ ਮਹਿਸੂਸ ਕਰੋਗੇ। ਉਸੇ ਹੀ ਤਰ੍ਹਾਂ ਆਪਣੇ ਮਨ ਨੂੰ ਕਹਿਣਾ ਹੈ ਕਿ ਮੈਂ ਖੁਸ਼ ਹਾਂ। ਜੋ ਵੀ ਚੀਜ਼ ਤੁਸੀਂ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਹੋ, ਤੁਸੀਂ ਇੱਕੀ ਵਾਰ ਲਗਾਤਾਰ ਅੱਖਾਂ ਬੰਦ ਕਰਕੇ ਬੋਲ ਲਓ ਕਿ ਮੈਂ ਇਸ ਚੀਜ਼ ਨੂੰ ਪ੍ਰਾਪਤ ਕਰ ਲਵਾਂਗਾ, ਤਾਂ ਤੁਸੀਂ ਯਕੀਨ ਕਰਕੇ ਜਾਣਿਓ ਸੱਚਮੁੱਚ ਹੀ ਉਹ ਚੀਜ਼ ਤੁਹਾਡੇ ਨੇੜੇ ਹੁੰਦੀ ਜਾਵੇਗੀ। ਇਹ ਗੱਲ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ, ਮਜ਼ਾਕ ਵਿੱਚ ਨਹੀਂ ਲੈਣਾ। ਸੰਗਤ ਜੀ, ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ ਹੈ, ਇਸ ਗੱਲ ਨੂੰ ਅਪਣਾਉਣਾ ਹੈ, ਕਿਉਂਕਿ ਸਾਡੇ ਮਨ ਨੇ ਹੀ ਸਾਨੂੰ ਸਭ ਕੁਝ ਦੇਣਾ ਹੈ। ਇਸ ਲਈ ਮਨ ਨੂੰ ਇਹ ਗੱਲਾਂ ਜੋ ਸਾਨੂੰ ਚਾਹੀਦੀਆਂ ਹਨ, ਸਾਡੇ ਮਨ ਨੂੰ ਮੈਸੇਜ ਦੇਣਾ ਪੈਣਾ ਹੈ, ਤਾਂ ਹੀ ਸਾਡਾ ਮਨ ਉਸ ਹਿਸਾਬ ਦੇ ਨਾਲ ਕੰਮ ਕਰੇਗਾ। ਤਾਂ ਜੋ ਵੀ ਚੀਜ਼ ਚਾਹੀਦੀ ਹੈ, ਜੋ ਵੀ ਤੁਹਾਡੀ ਇੱਛਾ ਹੈ, ਜੋ ਵੀ ਤੁਹਾਡੀ ਅਰਦਾਸ ਹੈ, ਉਸ ਨੂੰ ਘੱਟੋ ਘੱਟ ਦਿਨ ਦੇ ਵਿੱਚ ਇੱਕੀ ਵਾਰ ਜ਼ਰੂਰ ਦੁਹਰਾਉਣਾ ਹੈ ਕਿ ਆਹ ਚੀਜ਼ ਮੈਨੂੰ ਚਾਹੀਦੀ ਹੈ, ਇਹ ਚੀਜ਼ ਮੈਂ ਹਰ ਹਾਲ ਵਿੱਚ ਹਾਸਲ ਕਰਾਂਗਾ, ਤਾਂ ਉਹ ਚੀਜ਼ ਸੱਚਮੁੱਚ ਤੁਹਾਡੇ ਕੋਲ ਹੋਵੇਗੀ, ਉਹ ਤਾਂ ਉਹ ਚੀਜ਼ ਤੁਹਾਡੇ ਨੇੜੇ ਹੁੰਦੀ ਨਜ਼ਰ ਆਵੇਗੀ। ਇਹਨੂੰ ਆਪਾਂ ਲਗਾਤਾਰ ਕਰਨਾ ਹੈ ਕਿ ਦਿਨ ਇੱਕੀ ਦਿਨ ਸਿਰਫ ਇਸ ਕਰਕੇ ਕਿਹਾ ਹੈ ਕਿ ਇੱਕੀ ਦਿਨਾਂ ਦੇ ਵਿੱਚ ਤੁਹਾਡੀ ਆਦਤ ਬਣ ਜਾਵੇਗੀ ਅਤੇ ਇੱਕੀ ਦਿਨਾਂ ਦੇ ਵਿੱਚ ਤੁਹਾਨੂੰ ਲਾਭ ਪਤਾ ਲੱਗ ਜਾਣਗੇ। ਫਾਇਦਾ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਪਤਾ ਲੱਗ ਜਾਵੇਗਾ, ਜਦੋਂ ਕੋਸ਼ਿਸ਼ ਕਰੋਗੇ ਕਿ ਅੰਮ੍ਰਿਤ ਵੇਲੇ ਉੱਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣ ਤੋਂ ਬਾਅਦ ਸਭ ਵਧੀਆ ਤਰੀਕਾ ਹੈ, ਸਭ ਤੋਂ ਵਧੀਆ ਤਰੀਕਾ ਹੈ ਕਿ ਜਦੋਂ ਆਪਾਂ ਸੈਰ ਕਰਦੇ ਹਾਂ ਜਾਂ ਘਰ ਤੋਂ ਬਾਹਰ ਸੈਰ ਕਰਨ ਲਈ ਜਾਂਦੇ ਹਾਂ, ਸੈਰ ਕਰਦਿਆਂ ਹੋਇਆਂ ਉਹ ਆਪਣੀ ਇੱਛਾ ਨੂੰ ਦੁਹਰਾਉਂਦੇ ਜਾਣਾ ਹੈ ਕਿ ਮੈਂ ਤੰਦਰੁਸਤ ਹਾਂ, ਮੈਂ ਖੁਸ਼ ਹਾਂ, ਮੈਂ ਵਿਜੇਤਾ ਹਾਂ, ਆਹ ਚੀਜ਼ ਮੈਂ ਹਾਸਲ ਕਰ ਲਵਾਂਗਾ, ਆਹ ਚੀਜ਼ ਮੈਨੂੰ ਚਾਹੀਦੀ ਹੈ, ਮੈਂ ਇੱਕ ਮਜ਼ਬੂਤ ਹਾਂ, ਮੈਂ ਤਾਕਤਵਰ ਆਤਮਾ ਹਾਂ, ਮੈਂ ਖੁਸ਼ੀਆਂ ਵੰਡਣ ਵਾਲਾ ਹਾਂ। ਜਦੋਂ ਇਹ ਗੱਲ ਸੈਰ ਕਰਦਿਆਂ ਕਰਦਿਆਂ ਦੁਹਰਾਉਂਦੇ ਜਾਵਾਂਗੇ, ਸੰਗਤ ਜੀ, ਇਹ ਕੋਈ ਬਹੁਤਾ ਔਖਾ ਕੰਮ ਨਹੀਂ। ਸੈਰ ਕਰਦਿਆਂ ਕਰਦਿਆਂ ਨਾਲ ਨਾਲ ਇਸ ਗੱਲ ਨੂੰ ਦੁਹਰਾਉਂਦੇ ਜਾਣਾ ਹੈ, ਤਾਂ ਤੁਸੀਂ ਸਾਰਾ ਦਿਨ ਆਪਣੇ ਆਪ ਨੂੰ ਪੂਰੀ ਚੜ੍ਹਦੀ ਕਲਾ ਦੇ ਵਿੱਚ ਰੱਖੋਗੇ, ਆਪਣੇ ਆਪ ਨੂੰ ਤੰਦਰੁਸਤ ਅਤੇ ਖੁਸ਼ ਮਹਿਸੂਸ ਕਰੋਗੇ। ਅੱਜ ਤੋਂ ਹੀ ਆਓ ਤੁਸੀਂ ਇਸ ਗੱਲ ਨੂੰ ਅਜ਼ਮਾ ਕੇ ਦੇਖ ਲਓ ਅਤੇ ਫਰਕ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।